ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਸਵੰਤ ਖਹਿਰੇ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਤੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਪਾਈਆਂ ਨੇ, ਅਪਲੋਡ ਕੀਤੀਆਂ ਨੇ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਧਿਆਨ ਵਿੱਚ ਆਪਾਂ ਲਿਆ ਦਿੰਦੇ ਹਾਂ, ਠੀਕ ਹੈ ਜੀ। ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸੋ ਅਲਗੋਂ ਕੋਠੀ ਬਿਲਕੁਲ ਨਜ਼ਦੀਕ, ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾੜਾ ਤੇਲੀਆਂ। ਇੱਕ ਜਿਹੜੀ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਪੱਚੀ ਫਰਵਰੀ, ਤੇ ਸਮਾਂ ਕੋਈ ਸ਼ਾਮ ਦੇ ਛੇ ਸਾਢੇ ਛੇ ਵਜੇ ਦਾ ਸਮਾਂ ਹੈ। ਵੈਸੇ ਚੁਆਈ ਵਾਲੇ ਪਸ਼ੂ ਆ ਦੋਸਤੋ, ਸੂਏ ਸਵਾਇਆ ਬਿਲਕੁਲ ਤਾਜ਼ੇ ਸੱਜਰ। ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਗੋਂ ਕੋਈ ਵੀ ਆਪਣਾ ਖਰੀਦਦਾਰ ਭਰਾ ਇੱਥੇ ਆ ਰਿਹਾ, ਆਪਣੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ, ਤਸੱਲੀ ਤੁਸੀਂ ਕਰਨੀ ਆ ਆਪਣਾ ਹੱਕ ਸਮਝ ਕੇ। ਕੋਈ ਭਰਾ ਆਨਲਾਈਨ ਤਸੱਲੀ ਕਰਨੀ ਚਾਹੁੰਦਾ ਤੇ ਵੀਡੀਓ ਕਾਲ ਤੇ ਕਰਵਾ ਲਓ, ਠੀਕ ਆ। ਜਿਹੜਾ ਭਰਾ ਕੋਈ ਲਾਗੇ ਪਾਸੇ ਵਾਲਾ ਇੱਥੇ ਆਣ ਕੇ ਬੇਸ਼ੱਕ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਜਸਵੰਤ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜਸਵੰਤ ਭਾ, ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਚਲੋ ਹਾਂ, ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਠੀਕ ਆ। ਅੱਛਾ ਜਸਵੰਤ, ਦੋ ਵਹਿੜਾਂ ਅੱਜ ਆਪਣੇ ਕੋਲ ਦੋਵੇਂ ਸੂਈਆਂ ਨੇ।
ਹਾਂਜੀ।
ਠੀਕ ਹੈ ਜੀ, ਤੇ ਹੈ ਤਾਜ਼ੀਆਂ ਹੀ ਆ ਤਕਰੀਬਨ? ਕਿੰਨੇ ਕਿੰਨੇ ਦਿਨਾਂ ਦੇ ਵਿੱਚ?
ਬਿਲਕੁਲ ਤਾਜ਼ੀਆਂ ਜੀ। ਇਹ ਆ ਵੈੜ ਨੂੰ ਹੋ ਗਏ ਆ ਕੋਈ ਛੇ ਤੋਂ ਸੱਤ ਦਿਨ।
ਠੀਕ ਹੈ ਵੀਰੇ, ਛੇ ਸੱਤਾਂ ਦਿਨਾਂ ਦੀ ਆ ਸੂਈ ਤੇ ਪਰਲੀ ਜਿਹੜੀ ਆਪਣੇ ਕੋਲ ਵਾਈਟ ਡੱਬੀ ਚਿੱਟੀ ਆ।
ਹਾਂਜੀ। ਉਹਨੂੰ ਅੱਜ ਸੰਧੂ ਸਾਹਿਬ ਤੀਜਾ ਦਿਨ ਹੋਇਆ ਜੀ ਅਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਮੈਂ ਹਫਤੇ ਦੇ ਅੰਦਰ ਬਾਹਰ ਹੀ ਸਮਾਂ ਹੋ ਗਿਆ ਦੋ ਨੂੰ,
ਆਹੋ, ਤੇ ਅਜੇ ਤਿੰਨ ਚਾਰ ਦਿਨ ਦੇ ਘੇਰੇ ਜਾਂਦੇ ਇਹਨੂੰ, ਚੱਲ ਸੱਤ ਤੋਂ ਅੱਠ ਦਿਨ ਹੋ ਗਏ, ਚਲੋ ਹਫਤਾ ਮੰਨ ਲਓ ਤੁਸੀਂ।
ਵੀ ਇੱਕ ਤਕਰੀਬਨ ਕੋਈ ਦੁੱਧ ਤੇ ਚੱਲਣ ਡਈ ਹੈ ਤੇ ਇੱਕ ਬੌਲੇ ਦੇ ਵਿੱਚ ਆ।
ਆਹੋ, ਇਹ ਵੀ ਅਜੇ ਕਰਮ ਵਾਲੀ ਵਧਣ ਦਾ ਹੀ ਦੁੱਧੋਂ।
ਠੀਕ ਆ,
ਆਹੋ, ਸੱਤ ਅੱਠ ਦਿਨ ਹੋਏ ਕੱਚੇ ਦੁੱਧ ਤੋਂ ਅਜੇ, ਤੇ ਜਾਣਾ ਇਹਨੇ ਆਪਣੀ ਆਪ ਦੀ ਆਈ ਤੇ।
ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਜਸਵੰਤ, ਆਪਾਂ ਇੱਥੋਂ ਸ਼ੁਰੂ ਕਰ ਲੈਨੇ ਵੀਰੇ। ਜਿਹੜੀ ਬਲੈਕ ਰੰਗ ਦੇ ਵਿੱਚ ਆ ਵੱਛੀ ਆ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਜੀ।
ਦੂਜਾ। ਤੇ ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ, ਵੱਛੀ ਮਗਰ ਕਿ ਬੱਚਾ ਇਹਦੇ?
ਹਾਂਜੀ। ਵੱਛਾ ਆ ਜੀ, ਉਹ ਬੈਠਾ ਜੀ।
ਬੱਚਾ ਆ ਗਿਆ ਮਗਰ, ਠੀਕ ਆ ਜੀ। ਸੋ ਮਗਰ ਬੱਚਾ ਦਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ।
ਤੇ ਦੂਜਾ ਸੂਆ ਦੋਸਤੋ ਇਹ ਵੈੜ ਸੂਈ ਆ। ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ?
ਇਹ ਵੀਹ ਕਿਲੋ ਦੁੱਧ ਆ ਸੰਧੂ ਸਾਹਿਬ ਕੰਡੇ ਵਾਲਾ।
ਠੀਕ ਹੈ ਜੀ। ਲਓ ਵੀ ਵੀਹ ਕਿਲੋ
ਹਾਂਜੀ, ਤੇ ਦੁੱਧ ਵੈੜ ਭਰੂਗੀ ਪੱਚੀ ਛੱਬੀ ਕਿਲੋ।
ਆ,
ਪਹਿਲੇ ਸੂਏ ਦੇ ਵੀਹ ਕਿਲੋ ਦੇ ਘੇਰੇ 'ਚ ਵੈਸੇ ਅਠਾਰਾਂ ਦੇ।
ਠੀਕ ਆ।
ਹਾਂਜੀ।
ਹੁਣ ਐਨ ਜਿਹੜਾ ਮੌਕੇ ਤੇ ਬਿਲਕੁਲ ਐਨ ਠੰਡਾ ਕਰਕੇ ਹਾਜ਼ਰ ਹੋਊ ਵੀਹ ਕਿਲੋ।
ਐ ਕੰਡੇ ਵਾਲਾ, ਲੀਟਰ ਵਾਲਾ ਵੀ ਨੀ, ਕੰਡੇ ਵਾਲਾ ਵੀਹ ਕਿਲੋ ਦੁੱਧ ਆ ਨੈਟ।
ਚਲੋ ਬਈ, ਲਓ ਵੀ ਵੀਹ ਕਿਲੋ ਦੋਸਤੋ ਸਟਾਰਟਿੰਗ ਆ ਅੱਜ ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਦੀ, ਤੇ ਦੂਜਾ ਸੂਆ, ਠੀਕ ਆ, ਵੀ ਲਾਊਗੀ ਟਾਪ ਕਰਮ ਵਾਲੀ ਅਜੇ ਹੈ।
ਹਾਂਜੀ। ਪੱਚੀ ਛੱਬੀ ਕਿਲੋ ਦੁੱਧ ਵੈੜ ਭਰੂਗੀ। ਹਾਂਜੀ। ਐ ਲਾਊਗੀ ਲਾ ਫੁੱਲ ਹੀ ਤੇ ਟਾਪਾ ਟੋਪ
ਠੀਕ ਆ। ਤੇ ਚੁਆਈ ਚਬੂਈ ਦੀ ਫਿਰ ਆਪਣੇ ਦੂਜੇ ਜਸਵੰਤ ਪੋਲੀ ਹੈ ਬਿਲਕੁਲ, ਧਾਰ ਧੂਰ ਚੰਗੀ, ਭੂਰ ਭਰ ਛਿੱਟੇ ਤੋਂ ਰਹਿਤ ਹੈ।
ਐ ਬਿਲਕੁਲ ਕੋਈ ਚੱਕਰ ਨਹੀਂ ਕਰਮ ਵਾਲੀ ਨੂੰ ਤੇ। ਆਹ ਵੇਖ ਲਓ, ਇੱਧਰ ਲਿਆਓ ਲਾਗੇ ਤੇ,
ਆ ਲਓ ਜੀ, ਆ ਲਓ ਵੀ, ਆ
ਇੱਥੇ ਲੈ ਆਓ। ਆਹ ਵੇਖ ਲਓ,
ਆ
ਠੀਕ ਆ, ਮਿੱਠੀ ਆ ਤੇ
ਠੀਕ ਆ
ਹਾਂਜੀ, ਆ ਵੇ ਵੰਗੇ ਤੋਂ ਬਿਨਾਂ ਹੀ ਚੋ ਚਾ ਲਈਦੀ।
ਆ ਬਿਲਕੁਲ।
ਹਾਂਜੀ,
ਲਓ ਵੀ ਇਹਦੇ ਬੱਚਾ ਬੁੱਚਾ ਲਾਇਆ ਨਹੀਂਗਾ ਚੰਗੀ ਤਰ੍ਹਾਂ, ਠੀਕ ਆ ਜੀ। ਬੱਚਾ ਬੁੱਚਾ ਲਾ ਕੇ ਬਸ ਜੀ ਬਸ, ਬਾਕੀ ਭੂਰ ਛਿੱਟਾ ਨਹੀਂ ਹੈਗਾ ਗਾ, ਠੀਕ ਆ।
ਆ ਵੈਸੇ ਟਾਈਮ ਪਾਸ ਹੀ ਕੀਤਾ ਇਹਦੇ ਆਪਾਂ ਉਦਾਂ ਨਾਰਮਲ, ਬਿਲਕੁਲ ਐ ਸਾਫ ਆ ਦੇ, ਕੋਈ ਭੂਰ ਛੱਟਾ ਹੋਵੇ ਜਾਂ ਕੋਈ ਦੋ ਚਾਰ ਥਾਣਾ ਧਾਰਾਂ ਘੱਟ ਹੋਣ, ਆਪਣੀ ਵੈੜ ਭੇਜ ਦੇਣ ਵਾਪਸ, ਕੋਈ ਗੱਲ ਨਹੀਂ।
ਤੇ ਹਾਂ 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 ਠੀਕ ਆ ਜੀ, ਠੀਕ ਆ।
ਐ ਬਿਲਕੁਲ ਓਕੇ ਆ
ਲੈ ਵੀ ਜਸਵੰਤ ਖੋਲ ਇੱਕ ਵਾਰੀ ਭਰਾ ਤੋੜ ਕੇ ਦਿਖਾਈਏ ਇਹਨੂੰ। ਹਾਈਟ ਕੱਦ ਦੀ ਕਿਸਾਨ ਵੀਰੋ ਮੀਡੀਅਮ ਦੇ ਵਿੱਚ, ਲੰਬੀ ਲੰਬੀ ਬਹੁਤ ਜ਼ਿਆਦੀ ਹੈ, ਠੀਕ ਆ ਜੀ। ਬੇਲ ਬੁਲ ਵੀ ਸੋਹਣੀ ਆ, ਰੰਗ ਪੈਸ਼ਨ ਪੂਸ਼ਨ ਵੱਛੀ ਦਾ ਚੰਗਾ, ਠੀਕ ਆ।
ਬਹੁਤ।
ਸੋ ਦੂਜਾ ਸੂਆ ਵੱਛੀ ਸੂਈ ਆ ਤੇ ਵੀਹ ਲੀਟਰ ਤੋਂ ਸਟਾਰਟਿੰਗ ਕਰ ਚੁੱਕੀ ਆ, ਠੀਕ ਆ। ਆ ਦੇਖੋ,
ਹਾਂਜੀ, ਕੋਈ ਨੀ ਕੋਈ ਨੀ, ਬਹਿ ਜਾ ਬਹਿ ਜਾ।
ਹਾਂ ਜਸਵੰਤ ਐਨ ਤੋਰ ਲਾ, ਕੋਈ ਨਹੀਂ ਐਨ ਤੋਰ ਲਿਆ ਜੀ।
ਆਹ ਵੇਖੋ ਬੂਥੀ ਬਾਥੀ ਦਿਖਾਓ ਸੰਧੂ ਸਾਹਿਬ,
ਹਾਂ ਲਓ ਜੀ, ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ, ਠੀਕ ਆ। ਤੇ ਪਲੀ ਪਲੀਤੀ ਆ ਕਰਮਾਂ ਵਾਲੀ, ਸੋਹਣੀ ਕੱਦ ਕਾਠੀ ਦੀ ਆ।
ਐ ਬਰੀਕੀ ਦੇ ਕੰਨ ਕੁੰਨ ਕਿੱਡੇ ਛੋਟੇ, ਬਰੀਕੀ ਜਾਂ ਪੂਰੀ ਤੇ
ਹਾਂ
ਪੰਡਾ ਪਾਈ ਫਿਰਦੀ, ਕਰਮ ਤੁਰਿਆ ਨਹੀਂ ਜਾਂਦੇ।
ਹਾਂ ਵੀ ਚੰਗੇ ਫਾਰਮਰ ਭਰਾ ਦੀ ਸੇਵਾ ਰਹੀ ਤਾਂ ਬਾਈ ਪੱਚੀ ਬਾਈ ਪੱਚੀ ਲੀਟਰ ਦੁੱਧ ਚਵਾਉਣਾ ਚਾਹੀਦਾ ਵੈੜ ਨੂੰ।
ਹਾਂ, ਫਾਰਮ ਦੇ ਵਿੱਚੋਂ ਲਈ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਉਹ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਹੈ, ਠੀਕ ਆ ਜੀ। ਪਾੜੀ ਵਾਲਾ ਚੱਡਾ ਤੇ ਵੀਹ ਕਿਲੋ ਦੁੱਧ ਇਸ ਵਕਤ ਫਿਰ ਕਨਫਰਮ ਕਰਾ ਦਿੰਦੇ ਆ ਵੀ ਵੀਹ ਕਿਲੋ ਤੇ ਇਸ ਵਕਤ ਚੱਲ ਰਹੀ ਆ। ਬਹੁਤ ਸੋਹਣਾ ਚੌੜਾ ਪਿੱਠ ਪੂੜਾ, ਸੋਹਣੇ ਰੰਗ ਪ੍ਰਿੰਟ ਦੇ ਵਿੱਚ ਸੋਹਣਾ ਫੈਸ਼ਨ ਫੂਸ਼ਨ।
ਐ ਮਿੱਠੀ ਆ ਜੂੜ ਤੋਂ ਬਿਨਾਂ ਹੀ, ਵੰਗੇ ਵੰਗੇ ਤੋਂ ਬਿਨਾਂ ਚੋ ਲਈ ਸੰਧੂ ਸਾਹਿਬ।
ਹਾਂ ਜਸਵੰਤ ਐਨੂੰ ਤੋਰ ਦੇ, ਐਨੂੰ ਕਰਦੇ ਵੀਰੇ। ਹਾਂ
ਅੱਜ ਤਾਂ ਸਵੇਰੇ ਲੇਟ ਚੋਈ ਅੱਠ ਵਜੇ ਆਪਾਂ।
ਠੀਕ ਹੈ, ਠੀਕ ਹੈ। ਲੈ ਮੋੜ ਲਾ ਵੀ ਜਸਵੰਤ, ਘੁਮਾ ਲਓ ਵੀਰ।
ਅੱਗੋਂ ਦਿਖਾਓ ਇੱਕ ਸੰਧੂ ਸਾਹਿਬ ਇਹਦਾ ਬੂਥੀ ਬੂਥੀ।
ਲਓ ਜੀ, ਠੀਕ ਹੈ ਜੀ। ਨਾਲ ਦੀ ਨਾਲ ਹੀ ਕ੍ਰਾਸ ਅੰਗ ਦੇ ਵਿੱਚ ਦੋਵੇਂ ਵੈੜਾਂ ਨੇ। ਸੋ ਸਾਰੇ ਭਰਾਵਾਂ ਨੇ ਸੌਦਾ ਕਰਨਾ ਹੁੰਦਾ ਵੀ ਕ੍ਰਾਸ ਅੰਗ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ, ਠੀਕ ਹੈ ਜੀ। ਕ੍ਰਾਸ ਅੰਗ ਦੇ ਵਿੱਚ ਹੀ ਵੈੜ ਆ ਤੇ ਕੋਈ ਭਰਾ ਆਪਣਾ ਐਚ ਐਫ ਦੇ ਵਿੱਚ ਕ੍ਰਾਸ ਮੰਨ ਕੇ ਸੌਦਾ ਕਰ ਲਵੇ, ਠੀਕ ਆ ਜੀ। ਸੋ ਸੀਲ ਸਲਾਗਾ, ਕੋਈ ਭਰਾ ਨੇ ਬੰਗਾ ਰੱਸੀ ਪਾਉਣੀ ਹੈ ਪਾ ਲਵੇ, ਨਹੀਂ ਪਾਉਣੀ ਤੇ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਹੈ ਜੀ। ਇਸੇ ਤਰ੍ਹਾਂ ਬੱਚਾ ਲਾ ਕੇ ਤੁਸੀਂ ਇਮਾਨਦਾਰੀ ਨਾਲ ਚਵਾਈ ਕਰ ਸਕਦੇ ਜੀ, ਠੀਕ ਆ। ਮੋੜ ਦੋ ਬਈ ਜਸਵੰਤ, ਘੁਮਾਓ,
ਲਓ ਜੀ ਸੰਧੂ ਸਾਹਿਬ।
ਠੀਕ ਆ ਜੀ। ਸੋ ਸੋਹਣਾ ਢਾਂਚਾ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਫਿਕਸ ਹਵਾਨਾ ਲੇਵਾ, ਠੀਕ ਆ।
ਹਾਂਜੀ,
ਤੇ ਬਾਕੀ ਮੇਰਾ ਭਰਾ ਕਿਉਂਕਿ ਪਹਿਲਾਂ ਹੀ ਆਪਦੀ ਤਸੱਲੀ ਓਨਰ ਕਰਕੇ ਲੈ ਕੇ ਆਉਂਦੇ ਆ।
ਦੋ ਟਾਈਮ ਤਿੰਨ ਟਾਈਮ ਕਰਨ ਆਪਣਾ ਚੋਣ ਕੰਡੇ ਦਾ ਦੁੱਧ ਰੱਖ ਕੇ, ਕੋਈ ਚੱਕਰ ਨਹੀਂ।
ਬਿਲਕੁਲ ਜੀ ਬਿਲਕੁਲ। ਅੱਗੇ ਜਿਹੜੇ ਭਰਾ ਨੇ ਪੈਸੇ ਲਾਉਣੇ ਆ ਆਪਦੀ ਵੀ ਚੋਚ ਪਾ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ।
ਹਾਂਜੀ,
ਸੋ ਵੀਹ ਲੀਟਰ ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਵੀਹ ਬਿਲਕੁਲ ਕਿਲੋ ਗਰੰਟੀ ਦੇ ਤਸੱਲੀ ਤੇ ਜਾਊਗੀ।
ਵੀਡੀਓ ਕਾਲ ਤੇ ਦੋ ਟਾਈਮ ਚਵਾ ਲਏ, ਕੋਈ ਚੱਕਰ ਨਹੀਂ ਆਪਾਂ ਨੂੰ।
ਟਾਈਮ ਤੋਂ ਟਾਈਮ ਚਵਾਲੇ।
ਬਿਲਕੁਲ।
ਹਾਂਜੀ।
ਜਸਵੰਤ, ਕੀ ਡਿਮਾਂਡ, ਕੀ ਮੁੱਲ ਕਰਦਾ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਆ ਪਚਾਸੀ ਕਰ ਲਈਏ, ਨੱਬੇ ਕਰ ਲਈਏ ਹੈ।
ਹਾਂ,
ਅੱਸੀ ਹਜ਼ਾਰ ਰੁਪਇਆ ਮੁੱਲ ਆ, ਜੈਸ ਨੂੰ ਪਝੱਤਰ ਦੀ ਦੇਣੀ ਹੈ।
ਪਝੱਤਰ ਦੇ ਵੀ ਮਤਲਬ ਗੱਲ ਉਹੀ ਆ ਵੀ ਜਿਹੜੀ ਹਾਂ ਨਾਲ ਆ, ਵਿੱਚੋਂ ਕੋਈ ਸੌ ਦੋ ਸੌ ਚਾਰ ਸੌ ਰੁਪਏ ਮੌਕੇ ਤੇ ਛੋੜ ਜੀ।
ਹਾਂਜੀ। ਬਸ ਛੋਟ ਛੱਪਾ ਹੀ ਆ, ਆਪਾਂ ਤਾਂ ਐਂਡ ਕਰਵਾਤਾ।
ਠੀਕ ਹੈ ਜੀ, ਐਂਡ ਕਰਵਾਤਾ ਆਪਾਂ ਤੇ।
ਹਾਂਜੀ।
ਠੀਕ ਹੈ ਜੀ। ਲਓ ਵੀ ਵੱਛੀ ਚੰਗੀ ਹੈ, ਠੀਕ ਹੈ ਜੀ।
ਐਦੋਂ ਤੇ ਤੁਹਾਨੂੰ ਵੀ ਪਤਾ ਸੰਧੂ ਸਾਹਿਬ।
ਸੋ ਬਾਕੀ ਹਰੇਕ ਭਰਾ ਖਿਡਾਰੀ ਆ, ਕਾਰੀਗਰ ਵੀਰ ਆ ਜਿਹੜੇ ਕਾਰੀ ਵਿਹਾਰੀ ਆ, ਜਾਂ ਵੈਸੇ ਵੀ ਕੋਈ ਭਰਾ ਜਿਹੜੇ ਪਸ਼ੂ ਪਾਲਕ ਨੇ, ਸੋ ਨਾਰਮਲੀ ਕੋਈ ਵੀਹ ਲੀਟਰ ਜਾਂ ਵੀਹ ਬਾਈ ਪੰਜੀ ਲੀਟਰ ਵਾਲੀ ਦਾ ਜਿਹੜਾ ਮੁੱਲ ਹੋਣਾ ਚਾਹੀਦਾ ਬਾਜ਼ਾਰ ਦੇ ਹਿਸਾਬ ਨਾਲ, ਠੀਕ ਹੈ ਜੀ, ਉਸ ਅਕੋਰਡਿੰਗ ਬਿਲਕੁਲ ਸਹੀ ਆ।
ਸਹੀ ਆ।
ਨਿੱਗਰ ਆ, ਨਵਾਂ ਅੰਗ ਆ, ਠੀਕ ਆ ਜੀ, ਕੋਈ ਸੋਵਿਆਂ ਦੇ ਵਿੱਚ ਨਹੀਂ ਕਰਮ ਵਾਲੀ ਆ, ਲਹੂ ਪੈਂਤਾਲੀ ਹੈਗੇ, ਠੀਕ ਆ ਜੀ।
ਲਹੂ ਪਿੱਤ ਜ਼ਿਆਦੇ ਆ, ਜੇ ਦੂਜੇ ਸੂਏ ਵਹਿੜ ਆ ਸਾਰੀ ਦੇ। ਹਾਂਜੀ।
ਤੇ ਦੁੱਧ
ਅਜੇ ਤੇ ਲਾ ਲਓ ਸੰਧੂ ਸਾਹਿਬ ਵੀਹ ਕਿੱਲੋ ਦੇ ਘੇਰੇ ਚ ਆ, ਜਾਂ ਅੱਠ ਦਿਨ ਹੋਏ ਸੂਈ ਨੂੰ।
ਹਾਂ
ਅਜੇ ਤੇ ਮੈਲਾ ਮੂਲਾ ਸੁੱਟਣ ਦਈ ਆ, ਚੌਵੀ ਪੰਜੀ ਕਿੱਲੋ ਤੇ ਜਾਣਾ ਵਹਿੜ ਨੇ ਸੌਖਾ ਨਾਰਮਲ।
ਹਾਂ ਬਿਲਕੁਲ ਜੀ ਬਿਲਕੁਲ, ਨਹੀਂ ਚਵਾ ਜੂਗੀ।
ਨਾਲੇ ਘਰ ਚੋਂ ਲਈ ਆ ਉਹਨਾਂ, ਚੋਇਆ ਦੁੱਧ ਪਿਛਲੇ ਸੂਏ।
ਠੀਕ ਹੈ ਜੀ। ਲਓ ਵੀ ਬਾਈ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਆਹ ਵੈੜ ਵੀ ਆ ਗਈ ਹੈ, ਤੇ ਇਹਦਾ ਕੀ ਵੇਰਵਾ, ਕੀ ਡਿਟੇਲ ਆ ਭਰਾ?
ਹਾਂ, ਸਾਰਾ ਰਿਕਾਰਡ। ਹਾਂਜੀ। ਇਹ ਸੰਧੂ ਸਾਹਿਬ ਪਹਿਲਾ ਸੂਆ, ਅੱਜ ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਤੀਜਾ ਦਿਨ ਹੋ ਗਿਆ ਅੱਜ।
ਹਾਂ, ਆਹ ਬੱਚਾ ਜੇ,
ਠੀਕ ਹੈ ਜੀ। ਮਗਰ ਬੱਚਾ ਕਿ ਬੱਚੀ?
ਬੱਚਾ ਜੀ ਆਹ ਦੇਖੋ, ਅਜੇ ਪਿੱਛੇ ਆਓ ਇੱਧਰ ਵਿਖਾਈਏ।
ਠੀਕ ਹੈ ਜੀ। ਹਾਂ, ਆਹ ਦੇਖੋ ਜੀ, ਠੀਕ ਹੈ ਜੀ।
ਅਜੇ ਆਵੇ ਨੜੂਆ ਵੀ ਨਾਲ ਸਭ ਕੁਝ ਓਕੇ।
ਹਾਂ ਲਓ ਜੀ, ਮਗਰ ਬੱਚਾ, ਅੱਜ ਤਿੰਨ ਦਿਨ ਦਾ ਸਮਾਂ ਹੋ ਗਿਆ।
ਤਾਜ਼ੀ ਸੂਈ ਅਜੇ ਤੇ
ਤੇ ਬੋਲਾ ਫਿਰ ਕਿੰਨਾ ਕੁ ਇਹਦੇ ਥੱਲੇ ਇਸ ਵਕਤ?
ਪੰਦਰਾਂ ਸੋਲਾਂ ਕਿਲੋ ਬੌਲਾ ਬੈਠ ਥੱਲੇ।
ਪੰਦਰਾਂ ਸੋਲਾਂ ਕਿਲੋ।
ਹਾਂ, ਲੀਟਰ ਵਾਲਾ ਐ ਸੋਹਣਾ ਠੰਡਾ ਕਰਕੇ।
ਠੀਕ ਹੈ ਜੀ। ਲਓ ਵੀ ਪੰਦਰਾਂ ਸੋਲਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ, ਤੇ ਡੱਬੀ ਵਹਿੜ ਆ ਦੋਸਤੋ, ਹਵਾਨੇ ਲੇਵੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ, ਕਿਉਂਕਿ ਚਵਾਈ ਠੀਕ ਹੈ, ਚੋਣ ਜਾਣਾ ਪੂਰੀ ਖਰੀ।
ਐ ਥਣ ਥਣ ਬਹੁਤ ਸੋਹਣਾ ਲੱਗਾ, ਐ ਕੋਈ ਚੱਕਰ ਨਹੀਂ ਸੰਧੂ ਸਾਹਿਬ।
ਹਾਂ
ਆ ਵੇਖ ਲਓ।
ਹੂੰ
ਹਾਂ, ਮੋਟਰ ਕੋਣ ਦੀ ਕਰਵਾਈ
ਠੀਕ ਹੈ ਬਈ, ਠੀਕ ਹੈ ਜੀ।
ਐ ਕੋਈ ਚੱਕਰ ਨਹੀਂ।
ਜਾਓ ਜਸਵੰਤ ਖੁੱਲ ਗਏ ਇਹਨੂੰ। ਲਓ ਵੀ ਇਹ ਪਹਿਲਾ ਸੂਆ ਦੋਸਤੋ ਸੂਈ ਹੈ, ਠੀਕ ਆ। ਅੱਜ ਤਿੰਨ ਕੁ ਦਿਨ ਦਾ ਸਮਾਂ, ਵੱਛਾ ਮਗਰ ਮੇਲ ਕਾਫ। ਸੋ ਪੰਦਰਾਂ ਸੋਲਾਂ ਲੀਟਰ ਤੋਂ ਸਟਾਰਟਿੰਗ ਇਸ ਵਕਤ ਹੁਣ ਬੋਲੇ ਤੋਂ, ਠੀਕ ਹੈ ਜੀ।
ਪਹਿਲਣ ਵੱਛੀ ਆ,
ਹਾਂਜੀ
ਮੈਂ ਪਹਿਲਣ ਵੱਛੀ ਵਿਚਾਰੀ।
ਹਾਂ ਹਾਂ ਬਿਲਕੁਲ ਜੀ। ਲਓ ਵੀ ਕ੍ਰੋਸ ਅੰਗ ਦੇ ਵਿੱਚ ਆ ਵੈੜ, ਠੀਕ ਹੈ ਜੀ, ਪਹਿਲਾ ਸੂਆ।
ਥਣ ਥੁਣ ਦਿਖਾਓ ਕਿੱਡਾ ਸੋਹਣਾ ਲੱਗਾ ਹੈ।
ਠੀਕ ਹੈ ਜੀ। ਬਾਕੀ ਜਸਵੰਤ ਚੰਗੀ ਭੂਰ ਛੱਟੇ ਤੋਂ ਰਹਿਤ ਹੈ।
ਇੱਧਰ ਦਿਖਾ ਐ ਆਹ ਆਪਾਂ ਧਾਰਾਂ ਸੰਧੂ ਸਾਹਿਬ ਮਾਰਤੀਆਂ ਬਿਲਕੁਲ ਹੀ।
ਹਾਂ
ਆ ਬੂਥੀ ਬਾਥੀ ਦਿਖਾਓ ਬੈਠਦੀ ਹੈ,
ਆ ਲਓ ਜੀ।
ਬਹੁਤ ਸੋਹਣੀ ਵਹਿੜ ਆ ਜੀ।
ਠੀਕ ਹੈ ਭਰਾ, ਲਓ ਮੋੜਦਾ ਵੀਰੇ।
ਪਸ਼ੂ ਸਾਫ਼ ਹੁੰਦੇ ਆਪਣੇ।
ਬਿਲਕੁਲ ਜੀ। ਲਓ ਵੀ ਬਿਲਕੁਲ ਸਾਫ ਸੁਥਰੀ ਹੈ। ਬਾਕੀ ਚਵਾਈ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਈ ਦਿੱਤੀ ਹੈ।
ਆ ਬਾਕੀ ਆਪਣੀ ਤਸੱਲੀ ਭੈਣ ਭਰਾ ਦੋ ਟਾਈਮ ਕਰ ਲੈ ਕੋਈ ਗੱਲ।
ਹਾਂ ਹਾਂ ਠੀਕ ਹੈ ਜੀ।
ਹਾਂਜੀ
ਸੋ ਬੱਚੀ ਕ੍ਰੋਸ ਅੰਗ ਦੇ ਵਿੱਚ ਪਹਿਲਾ ਸੂਆ, ਮਗਰ ਮੇਲ ਕਾਫ।
ਹਾਂਜੀ।
ਲੈ ਵੀ ਜਸਵੰਤ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਸੰਧੂ ਸਾਹਿਬ ਸੇਮ ਹੀ ਆ, ਮੁੱਲ ਕਰਨ ਨੂੰ ਅੱਸੀ ਕਰੀਏ, ਅਠੱਤਰ ਦੀ ਦੇ ਦਈਏ, ਜੈਸ ਨੂੰ ਪਝੱਤਰ ਦੀ ਬਸ।
ਅੱਛਾ ਜੀ, ਪਝੱਤਰ ਦੀ।
ਹਾਂ, ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਇਹ ਦੱਸੋ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਠੀਕ ਹੈ ਜੀ।
ਹਾਂਜੀ।
ਸੋ ਪਹਿਲਾ ਸੂਆ ਵੈੜ।
ਹੋਰ ਕੋਈ ਭੈਣ ਭਰਾ ਦਾ ਮਾਨ ਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਹਾਂਜੀ
ਹੋਰ ਭੈਣ ਭਰਾ ਦਾ ਮਾਨ ਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਠੀਕ ਹੈ ਜੀ। ਸੋ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ। ਇਸ ਵਕਤ ਪੰਦਰਾਂ ਸੋਲਾਂ ਸੋਲਾਂ ਲੀਟਰ ਬੌਲੇ ਤੋਂ ਸਟਾਰਟ ਆ ਤੇ ਬਾਕੀ ਦੁੱਧ ਵੀ ਕਰਮ ਵਾਲੀ ਵੀਹ ਲੀਟਰ ਨੂੰ ਕਰੂਗੀ ਟੱਚ, ਠੀਕ ਹੈ ਜੀ, ਪਹਿਲਾ ਸੂਆ।
ਆ ਦੁੱਧ ਪਾਊ, ਪਲੱਸ ਹੀ ਕਰੂ, ਬਾਕੀ ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਕਰੂਗੀ ਸਭ ਕੁਝ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ
ਅਜੇ ਦਿਨ ਤਿੰਨ ਹੋਏ ਸੰਧੂ ਸਾਹਿਬ। ਹਾਂਜੀ। ਚੱਡਾ ਚੁੱਡਾ ਐ ਬਹੁਤ ਫਿਕਸ ਰੱਖ ਆ
ਬਿਲਕੁਲ। ਲਓ ਵੀ ਦੋਸਤੋ ਐਨੀਮਲ ਨੇ, ਠੀਕ ਹੈ ਜੀ, ਦੋਵੇਂ ਦੋ ਹੀ ਵੈੜਾਂ ਨੇ ਤੇ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਬਾਕੀ ਸੋਏ ਸੋਏ ਪਸ਼ੂ ਇੱਥੇ ਆਣ ਕੇ ਇੱਕ ਵਾਰੀ ਅੱਖੀ ਜ਼ਰੂਰ ਵੇਖੋ। ਦੂਰ ਨੇੜੇ ਵਾਲੇ ਭਾਵੇਂ ਹੈਗੇ ਭਰਾ, ਭਾਵੇਂ ਨੇੜੇ ਵਾਲੇ ਭਾਵੇਂ ਦੂਰ ਵਾਲੇ ਆ, ਠੀਕ ਆ, ਕਿਉਂਕਿ ਚੰਗੀਆਂ ਵੈੜਾਂ ਨੇ, ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਮਾੜੀ ਆ। ਪਹਿਲਾਂ ਇੱਥੇ ਆਣ ਕੇ ਆਪਦੀ ਬਿਲਕੁਲ ਅੱਖੀ ਕੱਢੋ, ਇੱਕ ਟਾਈਮ ਚੋਗੇ, ਦੋ ਟਾਈਮ ਚੋਗੇ, ਤਸੱਲੀ ਕਰੋ।
ਆਹ ਤਸੱਲੀ ਕਰ ਲੈਣ ਬਸ ਜੀ। ਬਾਕੀ ਜੇ ਆਨਲਾਈਨ ਲੈਂਦੇ ਆਪਣੀ ਤਸੱਲੀ ਦੁੱਧ ਬਾਅਦ ਦੀ, ਕੋਈ ਭੂਰ ਕੋਈ ਛੱਟਾ ਹੋਵੇ ਜਾਂ ਕੋਈ ਦੋ ਚਾਰ ਧਾਰਾਂ ਇੱਧਰ ਉੱਧਰ, ਉਹਦੇ ਆਪਾਂ ਜ਼ਿੰਮੇਵਾਰ।
ਆਹ ਆਹ ਬਿਲਕੁਲ ਜੀ, ਬਿਲਕੁਲ
ਹਾਂ, ਇਹਦੇ ਉੱਤੇ ਤੇ ਕੁਝ ਵੀ ਨਹੀਂ ਗਰੰਟੀ ਹੈ।
ਬਿਲਕੁਲ। ਲਓ ਵੀ ਇਹ ਐਨੀਮਲ ਨੇ, ਠੀਕ ਆ ਜੀ, ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਸੋ ਦੋ ਹੀ ਵਹਿੜਾਂ ਨੇ, ਇੱਕ ਤਕਰੀਬਨ ਦੂਜਾ ਸੂਆ ਸੂਈ ਤੁਹਾਨੂੰ ਵੱਛੀ ਦਿਖਾਤੀ ਹੈ ਤੇ ਇੱਕ ਪਹਿਲਾ ਸੂਆ ਜਿਹੜੀ ਪਲੂਣ ਇਹ ਵੈੜ ਆ, ਠੀਕ ਆ।
ਹਾਂਜੀ।
ਸੋ ਨੰਬਰ ਸਕਰੀਨ ਦੇ ਉੱਤੇ ਚੱਲਣਗੇ ਤੇ ਇੱਕ ਜਸਵੰਤ ਨੰਬਰ ਕਰ ਦਿਓ ਸਾਂਝੀ ਵੀਰੇ।
ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ।
ਠੀਕ ਹੈ ਵੀਰੇ,
ਹਾਂਜੀ, ਅਠਾਸੀ ਨੌ ਇਕਿਆਸੀ ਬੱਤੀ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋ ਸੌ ਸਕਰੀਨ ਉੱਪਰ ਚੱਲਣ ਡਿਆ ਆ, ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਸੋ ਬਿਲਕੁਲ ਨਜ਼ਦੀਕ ਅਲਗੋਂ ਕੋਠੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਨੇਰੇ ਦਾ ਕਰਕੇ ਔਖਾ ਹੋ ਗਿਆ ਸਾਨੂੰ।